ਇਹ ਸਭ ਤੋਂ ਪਹਿਲਾ ਪੀਸ ਤੁਸੀਂ ਤਿਆਰ ਕੀਤਾ ਸੀ?
ਸਭ ਤੋਂ ਪਹਿਲਾ ਪੀਸ ਇਹੀ ਹੈ ਜੀ।
ਤੇ ਇਹ ਚੰਚਲ ਜੀ ਜਦੋਂ ਉੱਥੇ ਕਟਰਾ ਚੌਂਕੀ ਕਰਦੇ ਸਨ ਤਾਂ ਉਸ ਸਮੇਂ ਉੱਥੇ ਮੰਡੀ ਪਾਉਂਦੇ
ਹਾਂ, ਉਹਨਾਂ ਦੀ ਟੀਮ ਸਾਰੀ ਇਹੀ ਪੀਸ ਪਾਉਂਦੀ ਸੀ ਜੀ।
Ayodhya ਦੇ ਵਿੱਚ ram mandir ਦਾ ਨਿਰਮਾਣ ਹੋ ਰਿਹਾ, ਉਹ ਕਾਫੀ ਚਰਚਾ ਦੇ ਵਿੱਚ ਹੈ ਤੇ ਹਰ ਕੋਈ ਜੁੜਿਆ ਹੋਇਆ, ਧਾਰਮਿਕ ਆਸਥਾ ਦੇ ਨਾਲ ਜੁੜਿਆ ਹੋਇਆ। ਸੋ ਅਸੀਂ ਆਈਡੀਆ ਕੀਤਾ ਕਿ ਜਿਹੜਾ ਪੂਰਾ ਹੂਬਹੂ ਤੁਸੀਂ ਇਹ ਪ੍ਰਿੰਟ ਕਰਵਾਤਾ ਮੰਦਰ, ਕੁਝ ਵੀ ਉਹਦੇ ਵਿੱਚ ਥੋੜਾ ਬਹੁਤਾ ਫਰਕ ਨਹੀਂ ਹੈ। ਇਹ ਤੁਸੀਂ ਕਿਵੇਂ ਯਾਨੀ ਕਿ ਇਹ ਪੂਰਾ ਸੈਂਪਲ ਲੈ ਕੇ ਆਏ ਤੇ ਕਿਵੇਂ ਕਿਵੇਂ ਤੁਸੀਂ ਇਹ ਪੂਰਾ ਤਿਆਰ ਕਰਦੇ ਹੋ ਮਾਲ?
ਚੰਚਲ ਜੀ ਸੁਪਨੇ 'ਚ ਆਏ ਇਸ ਵਾਰ, 2 ਸਾਲ ਹੋ ਗਏ ਉਹਨਾਂ ਨੂੰ ਗਿਆਂ ਨੂੰ, ਅਸੀਂ ਵੀ ਸ਼ਾਂਤ ਸੀ। ਕਹਿੰਦੇ ਇਸ ਵਾਰ ਤੂੰ Ayodhya ਦਾ ਪੀਸ ਬਣਾ, ਤੇਰੇ ਤੇ ਕਿਰਪਾ ਹੋਏਗੀ ਤੇ ਮਾਤਾ ਰਾਣੀ ਦੀ ਕਿਰਪਾ ਹੋਏਗੀ।
ਜੀ।
ਯੁੱਗ ਬਦਲ ਰਿਹਾ, ਇੱਕ ਯੁੱਗ ਵਿੱਚ ਮਾਂ ਭਗਵਤੀ, ਵੈਸ਼ਨੋ ਦੇਵੀ ਔਰ ram ਜੀ ਨੇ ਇਕੱਠੇ ਹੋਣਾ ਹੈ ਤੇ ਫਿਰ ਯੁੱਗ ਵੀ ਬਦਲ ਰਿਹਾ। ਇਸ ਤਰ੍ਹਾਂ ਉਹ ਸੁਪਨੇ ਦੇ ਵਿੱਚ ਆਇਆ ਤੇ ਮੇਰੇ ਭਈਆ ਹੈਗੇ ਸਚਿਨ ਕਪੂਰ ਜੀ, ਮੈਂ ਉਹਨਾਂ ਨੂੰ ਕਿਹਾ ਆਪਾਂ ਇਸ ਵਾਰ ਨਾ ਇੱਕ Ayodhya ਦਾ ਪੀਸ ਬਣਾਉਣਾ।
ਜਿਵੇਂ ਇਹਨਾਂ ਨੂੰ ਤਿਆਰ ਕੀਤਾ ਜਾ ਰਿਹਾ ਹੈ, ਪੂਰੀ ਮਰਿਆਦਾ ਦਾ ਵੀ ਧਿਆਨ ਰੱਖਿਆ ਜਾ ਰਿਹਾ। ਬਾਕਾਇਦਾ ਜਿਹੜੇ ਕਿ ਕਾਰੀਗਰ ਨੇ ਉਹ ਨੰਗੇ ਪੈਰ ਨੇ, ਸਿਰ ਢਕਿਆ ਹੋਇਆ ਤੇ ਪੂਰੀ ਆਸਥਾ ਇਹਨਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ।
ਬਿਲਕੁਲ ਜੀ ਬਿਲਕੁਲ। ਇਹਨਾਂ ਨੂੰ ਸਵੇਰੇ ਪਹਿਲੇ ਸਫਾਈ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਕੰਮ ਦਿੱਤਾ ਜਾਂਦਾ।
ਹਾਂ।
ਕੱਲ੍ਹ ਤੋਂ ਮੈਂ ਪਹਿਲੀ ਵਾਰੀ ਕੈਮਰੇ ਅੱਗੇ ਆਇਆ ਵਾਂ ਤੇ ਅੱਜ ਸਵੇਰੇ ਮੈਨੂੰ ਮਤਲਬ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਨਕੁਆਇਰੀ ਆ ਰਹੀ ਵੀ ਮੈਨੂੰ 1000 ਪੀਸ ਚਾਹੀਦਾ, 1500 ਪੀਸ ਚਾਹੀਦਾ। ਮੇਰੇ ਆਪਣੇ ਹੀ ਬਲੱਡ ਰਿਲੇਸ਼ਨ ਦੇ ਵਿੱਚ ਮੈਨੂੰ ਫੋਨ ਆ ਗਿਆ ਵੀ ਮੈਨੂੰ 1500 ਪੀਸ ਦੇ ਦੇ। ਹੁਣ ਮੈਨੂੰ ਪੱਕਾ ਰਿਸਪੌਂਸ ਹੈ ਵੀ ਮੈਂ ਇਹਨੂੰ ਕਿੱਦਾਂ ਕੰਟਰੋਲ 'ਚ ਲੈ ਕੇ ਉਹਨਾਂ ਨੂੰ ਭੁਗਤਾਣਾ ਵੀ ਹੈ।
ਹਾਂ। ਨਮਸਕਾਰ ਦੋਸਤੋ, Punjab AMPM ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, 22 ਜਨਵਰੀ ਦਾ ਦਿਨ ਬੇਹੱਦ ਖਾਸ ਹੈ ਕਿਉਂਕਿ ਇਸ ਦਿਨ ਪ੍ਰਭੂ Shri Ram ਜੀ ਦੇ ਮੰਦਰ ਜੋ ਕਿ Ayodhya ਵਿਖੇ ਉਸ ਦਾ ਨਿਰਮਾਣ ਕੀਤਾ ਗਿਆ ਹੈ, ਦਾ ਉਦਘਾਟਨ ਕੀਤਾ ਜਾਣਾ ਹੈ। ਸੋ ਪੂਰਾ ਹਿੰਦੁਸਤਾਨ ਨਹੀਂ, ਪੂਰਾ ਵਿਸ਼ਵ ਪ੍ਰਭੂ Shri Ram ਜੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ। ਇਸ ਵੇਲੇ ਅਸੀਂ Ludhiana ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਯੂਨੀਕ ਕਿਸਮ ਦਾ ਜਿਹੜਾ ਕਿ ਪੀਸ ਸਾਨੂੰ ਦੇਖਣ ਨੂੰ ਮਿਲਿਆ। ਦੇਖ ਸਕਦੇ ਹੋ ਕਿ ਇੱਕ ਸਵੈਟਰ ਹੈ ਜਿਸ ਦੇ ਉੱਪਰ ਲਿਖਿਆ ਹੋਇਆ Ayodhya, ਨਾਲ ਹੀ ਲਿਖਿਆ ਹੋਇਆ ਜੈ ਸ਼੍ਰੀ ram ਤੇ Ayodhya ਦੇ ਵਿੱਚ ਜਿਹੜਾ ਕਿ ਮੰਦਿਰ ਦਾ ਨਿਰਮਾਣ ਹੋਇਆ ਉਸ ਦਾ ਹੂਬਹੂ ਜਿਹੜਾ ਕਿ ਨਕਸ਼ਾ ਵੀ ਇਸ ਦੇ ਉੱਪਰ ਪ੍ਰਿੰਟ ਕਰ ਦਿੱਤਾ ਗਿਆ। ਇਹ ਜਿਹੜਾ ਕਿ ਇਸ ਸਮੇਂ ਸਵੈਟਰ ਹੈ ਪੂਰੇ ਚਰਚਾ ਦੇ ਵਿੱਚ ਹੈ ਤੇ ਹਰ ਕੋਈ ਇਸ ਨੂੰ ਖਰੀਦਣ ਦਾ ਚਾਹਵਾਨ ਹੈ। ਫੈਕਟਰੀ ਦੇ ਓਨਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਆਈਡੀਆ ਆਇਆ। ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ram ਜੀ, ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇ ਨਾਲ ਤੁਹਾਡੇ 'ਚ ਆਈਡੀਆ ਆਇਆ ਕਿ ਇਹ ਜਿਹੜਾ ਕਿ ਪੀਸ ਤਿਆਰ ਕੀਤਾ ਜਾਵੇ ਤੇ ਕਿੱਥੋਂ ਆਏ ਤੁਹਾਨੂੰ ਇਹ ਪ੍ਰੇਰਨਾ ਮਿਲੀ?
ਜੀ, ਇਸ ਫੈਕਟਰੀ ਵਿੱਚ ਨਾ ਅੱਜ ਤੋਂ 8 ਸਾਲ ਪਹਿਲੇ ਸ਼੍ਰੀ ਨਰਿੰਦਰ ਚੰਚਲ ਜੀ ਆਏ ਸੀ।
ਹੂੰ
ਉਹ ਆ ਕੇ ਚੇਅਰ 'ਤੇ ਬੈਠੇ ਸੀ ਤੇ ਉਹਨਾਂ ਦੀ ਇੱਕ ਪੱਤਰਕਾਰ ਸਾਹਿਬ ਨੇ ਫੋਟੋ ਖਿੱਚੀ ਸੀ। ਉਹ ਫੋਟੋਆਂ ਮੇਰੇ ਕੋਲ ਆ ਗਈਆਂ। ਜਦੋਂ ਮੈਂ ਫੋਟੋ ਦੇਖਦਾ ਸੀਗਾ ਤੇ ਮੇਰੇ ਮਨ 'ਚ ਇਹੀ ਆਉਂਦਾ ਸੀ, ਉਹਨਾਂ ਦੀ ਵੇਵਜ਼ ਆਉਂਦੀਆਂ ਸੀ, ਕਾਕਾ ਕੁਛ ਕਰਕੇ ਦਿਖਾ।
ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕੁਛ ਕਰਨਾ ਚਾਹੁੰਦਾ। ਕਹਿੰਦੇ ਕੀ? ਮੈਂ ਕਿਹਾ ਕਟਰਾ ਚੌਂਕੀ ਵਾਸਤੇ ਆਪਾਂ ਇੱਕ ਸਵੈਟਰ ਬਣਾਉਣਾ ਚਾਹੁੰਦੇ ਹਾਂ, ਲੁਧਿਆਣੇ 'ਚ ਸਵੈਟਰ ਬਣਦੇ ਨੇ।
ਹੂੰ
ਕਹਿੰਦੇ ਬਣਾ। ਤਦ ਫਿਰ ਇੱਕ ਆਹ ਸਵੈਟਰ ਬਣਾਇਆ।
ਆਹ ਸਵੈਟਰ, ਇਹ ਸਵੈਟਰ ਉਹਨਾਂ ਨੂੰ ਬਹੁਤ ਚੰਗਾ ਲੱਗਾ। ਉਸ ਤੋਂ ਬਾਅਦ ਅਗਲੇ ਸਾਲ ਮੈਨੂੰ ਅਕਤੂਬਰ 'ਚ ਹੀ ਫੋਨ ਆ ਗਿਆ ਵੀ ਲੜਕੇ ਵਾਲੀ ਕੀ ਬਣਾ ਰਿਹਾ ਮੈਂ।
ਹੂੰ
ਫਿਰ ਮੈਂ ਅਗਲੇ ਸਾਲ ਆਹ ਵਾਲਾ ਪੀਸ ਬਣਾਇਆ।
ਜੀ। ਹੂੰ ਜੀ।
ਫਿਰ ਉਸ ਤੋਂ ਬਾਅਦ ਫਿਰ ਇੱਕ ਹੋਰ ਪੀਸ ਆ, ਉਹ ਨੀਚੇ ਪਿਆ, ਉਹ ਬਣਾਇਆ। ਫਿਰ ਅਗਲੇ
ਅੱਛਾ, ਇਹ ਤੋਂ ਤੁਸੀਂ ਸਟਾਰਟ ਕੀਤਾ ਸੀ ਆਪਣਾ ਕੰਮ, ਚੰਚਲ ਜੀ ਤੁਹਾਡੇ, ਯਾਨੀ ਕਿ ਉਹਨਾਂ ਤੋਂ ਤੁਸੀਂ ਪ੍ਰੇਰਣਾ ਲਈ ਤੇ ਸਭ ਤੋਂ ਪਹਿਲਾਂ ਜਿਹੜਾ ਕਿ ਪੀਸ ਤਿਆਰ ਕੀਤਾ, ਮਾਂ ਜੀ ਇਸ ਦੇ ਉੱਪਰ ਲਿਖਿਆ ਹੋਇਆ।
ਹਾਂਜੀ, ਇਹ ਆਹ ਵੀ ਹਾਂਜੀ ਹੁਣ ਹਾਂਜੀ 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 ਹਾਂਜੀ
ਹਾਂ, ਇਹ ਸਭ ਤੋਂ ਪਹਿਲਾ ਪੀਸ ਤੁਸੀਂ ਤਿਆਰ ਕੀਤਾ ਸੀ।
ਸਭ ਤੋਂ ਪਹਿਲਾ ਪੀਸ ਇਹੀ ਹੈ ਜੀ।
ਤੇ ਇਹ ਚੰਚਲ ਜੀ ਜਦੋਂ ਉੱਥੇ ਕਟਰਾ ਚੌਂਕੀ ਕਰਦੇ ਸਨ ਤਾਂ ਉਦੋਂ ਉਸ ਸਮੇਂ ਉੱਥੇ ਮੰਡਲੀ ਪਾਉਂਦੇ ਸੀ।
ਹਾਂ, ਉਹਨਾਂ ਦੀ ਟੀਮ ਸਾਰੀ ਇਹੀ ਪੀਸ ਪਾਉਂਦੀ ਸੀ ਜੀ। ਹਾਂਜੀ।
ਜੀ, ਫਿਰ ਇਸ ਤੋਂ ਬਾਅਦ ਤੁਸੀਂ ਹੋਰ ਕਿਹੜਾ ਤਿਆਰ ਕੀਤਾ ਸੀਗਾ?
ਉਸ ਤੋਂ ਬਾਅਦ ਆ ਯੰਤਰ ਬਣਿਆ ਹੈ, ਯੰਤਰ ਦੇ ਵਿੱਚ ਮਾਂ ਲਿਖਿਆ ਹੈ।
ਹੂੰ ਜੀ।
ਉਹਨਾਂ ਦੀ ਭੇਟਾ ਸੀਗੀਆਂ ਵੀ ਯੰਤਰ ਨਾ ਜਾਣੀਏ ਮੰਤਰ ਨਾ ਜਾਣੀਏ, ਵੀ ਸਾਰੇ ਯੰਤਰ ਮੰਤਰ ਤੰਤਰ ਮਾਤਾ ਰਾਣੀ ਆਪੇ ਸਹੀ ਕਰ ਦਿੰਦੀ ਹੈ।
ਹੂੰ ਹਾਂ।
ਬਸ ਉਹ ਜਿੱਦਾਂ ਆਈਡੀਆ ਦਿੰਦੇ ਸੀ, ਉਹ ਯੰਤਰ ਬਣਾ ਕੇ ਵਿੱਚ ਮਾਤਾ ਰਾਣੀ ਦਾ ਨਾਮ ਮਾਂ ਲਿਖਤਾ ਵੀ ਇਨਸਾਨ ਨੂੰ ਸੁੱਖ ਮਿਲਣਾ ਹੈ ਤੇ ਪ੍ਰਭੂ ਦੇ ਨਾਮ ਨਾਲ ਹੀ ਮਿਲਣਾ ਹੈ।
ਹੂੰ ਹਾਂ। ਹੂੰ ਹੂੰ ਤੋ ਉਸ ਤੋਂ ਤੁਸੀਂ ਪ੍ਰਭਾਵਿਤ ਹੋਏ, ਪਹਿਲਾਂ ਤੁਸੀਂ ਮਾਂ ਦੇ ਨਾਮ ਦਾ ਜਿਹੜਾ ਕਿ ਇਹ ਪੀਸ ਤਿਆਰ ਕੀਤਾ, ਉਸ ਤੋਂ ਬਾਅਦ ਹੁਣ Ayodhya ਦੇ ਵਿੱਚ Ram Mandir ਦਾ ਨਿਰਮਾਣ ਹੋ ਰਿਹਾ, ਉਹ ਕਾਫੀ ਚਰਚਾ ਦੇ ਵਿੱਚ ਹੈ ਤੇ ਹਰ ਕੋਈ ਜੁੜਿਆ ਹੋਇਆ, ਧਾਰਮਿਕ ਆਸਥਾ ਦੇ ਨਾਲ ਜੁੜਿਆ ਹੋਇਆ। ਸੋ ਅਸੀਂ ਆਈਡੀਆ ਕੀਤਾ ਕਿ ਜਿਹੜਾ ਪੂਰਾ ਹੂਬਹੂ ਤੁਸੀਂ ਇਹ ਪ੍ਰਿੰਟ ਕਰਵਾਤਾ ਮੰਦਰ, ਕੁਝ ਵੀ ਉਹਦੇ ਵਿੱਚ ਥੋੜਾ ਬਹੁਤਾ ਫਰਕ ਨਹੀਂ ਹੈ। ਇਹ ਤੁਸੀਂ ਕਿਵੇਂ ਯਾਨੀ ਕਿ ਇਹ ਪੂਰਾ ਸੈਂਪਲ ਲੈ ਕੇ ਆਏ ਤੇ ਕਿਵੇਂ ਕਿਵੇਂ ਤੁਸੀਂ ਇਹ ਪੂਰਾ ਤਿਆਰ ਕਰਦੇ ਹੋ ਮਾਲ?
ਇਸ ਤਰ੍ਹਾਂ ਇੱਕ ਸਟੋਰੀ ਹੈ ਮਾਂ ਭਗਵਤੀ ਦੀ, ਮਾਂ ਵੈਸ਼ਨੋ ਦੇਵੀ ਦੇ ਆਰਾਧੇ ਵੀ Shri Ram ਜੀ ਨੇ, ਠੀਕ ਹੈ ਜੀ।
ਹੂੰ
ਤੇ ਚੰਚਲ ਜੀ ਸੁਪਨੇ 'ਚ ਆਏ ਇਸ ਵਾਰ, 2 ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ, ਅਸੀਂ ਵੀ ਸ਼ਾਂਤ ਸੀ।
ਹੂੰ
ਕਹਿੰਦੇ ਇਸ ਵਾਰ ਤੂੰ Ayodhya ਦਾ ਪੀਸ ਬਣਾ, ਤੇਰੇ ਤੇ ਕਿਰਪਾ ਹੋਏਗੀ ਤੇ ਮਾਤਾ ਰਾਣੀ ਦੀ ਕਿਰਪਾ ਹੋਏਗੀ।
ਹੂੰ ਜੀ। ਹੂੰ ਹਾਂ।
ਯੁੱਗ ਬਦਲ ਰਿਹਾ, ਇੱਕ ਯੁੱਗ ਵਿੱਚ ਮਾਂ ਭਗਵਤੀ ਵੈਸ਼ਨੋ ਦੇਵੀ ਔਰ ram ਜੀ ਨੇ ਇਕੱਠੇ ਹੋਣਾ ਹੈ ਤੇ ਫਿਰ ਯੁੱਗ ਵੀ ਬਦਲ ਰਿਹਾ।
ਹੂੰ ਹੂੰ
ਇਸ ਤਰ੍ਹਾਂ ਉਹ ਸੁਪਨੇ ਦੇ ਵਿੱਚ ਆਇਆ ਤੇ ਮੇਰੇ ਭਈਆ ਹੈਗੇ ਸਚਿਨ ਕਪੂਰ ਜੀ, ਮੈਂ ਉਹਨਾਂ ਨੂੰ ਕਿਹਾ ਆਪਾਂ ਇਸ ਵਾਰ ਨਾ ਇੱਕ Ayodhya ਦਾ ਪੀਸ ਬਣਾਉਣਾ, ਉਹਨਾਂ ਦੀ ਹੈਲਪ ਲੈਣਾ ਮੈਂ।
ਹੂੰ ਜੀ।
ਤਦ ਉਹਨਾਂ ਨੇ ਆਪਣੇ ਮਾਸਟਰ ਜੀ ਨੂੰ ਕਿਹਾ, ਮਾਸਟਰ ਜੀ ਨੇ ਟਾਈਮ ਜ਼ਰੂਰ ਲੱਗਿਆ ਤੇ ਇਹ ਨੀਟਿੰਗ ਹੈ, ਪ੍ਰਿੰਟ ਨਹੀਂ ਹੈ, ਇਹ ਨੀਟਿੰਗ ਹੈ ਜੀ, ਕੋਈ ਪ੍ਰਿੰਟ ਨਹੀਂ ਹੈ।
ਹੂੰ ਹੂੰ ਜੀ। ਹੂੰ
ਨੀਟਿੰਗ ਦੇ ਵਿੱਚ ਉਹਨਾਂ ਨੇ ਇਹਦਾ ਗ੍ਰਾਫ ਬਣਾਇਆ, ਗ੍ਰਾਫ ਬਣਾਉਣ ਨੂੰ ਟਾਈਮ ਲੱਗਿਆ ਔਰ ਤੁਹਾਡੇ ਸਾਹਮਣੇ ਹੀ ਹੈ।
ਹੂੰ ਹੂੰ ਸੋ ਦੇਖ ਸਕਦੇ ਹੋ ਇਸ ਭਾਈ ਸਾਹਿਬ ਨੇ ਜਿਹੜਾ ਕਿ ਪਾਇਆ ਹੋਇਆ ਹੈਗਾ ਪੂਰਾ ਪੀਸ। ਦੇਖੋ, ਬਾਹਾਂ ਦੇ ਉੱਪਰ ਜੈ Shri Ram ਲਿਖਿਆ ਹੋਇਆ, ਇੱਕ ਨਹੀਂ ਸੋ 1 2 3 4 ਵਾਰ ਲਿਖਿਆ ਹੋਇਆ। Ayodhya ਦਾ ਟਾਈਟਲ ਦਿੱਤਾ ਹੋਇਆ ਨੀਚੇ, ਜਿਹੜਾ ਕਿ ਮੰਦਿਰ ਦਾ ਉਦਘਾਟਨ ਹੋਣਾ 22 ਜਨਵਰੀ ਨੂੰ, ਉਹ ਹੂਬਹੂ ਜਿਹੜਾ ਕਿ ਇਹ ਉਲੀਕਿਆ ਗਿਆ ਹੈਗਾ। ਸੋ ਤੁਹਾਨੂੰ ਦਿਖਾਵਾਂਗੇ ਪੂਰੇ ਜਿਹੜਾ ਕਿ ਇਹ ਧਾਰਮਿਕ ਦੇ ਨਾਲ ਆਸਥਾ ਦੇ ਨਾਲ ਜੁੜਿਆ ਹੋਇਆ ਇਹ ਪੂਰਾ ਸਵੈਟਰ ਹੈਗਾ। ਸੋ ਜਿਵੇਂ ਇਹਨਾਂ ਨੂੰ ਤਿਆਰ ਕੀਤਾ ਜਾ ਰਿਹਾ ਹੈ, ਪੂਰੀ ਮਰਿਆਦਾ ਦਾ ਵੀ ਧਿਆਨ ਰੱਖਿਆ ਜਾ ਰਿਹਾ। ਬਾਕਾਇਦਾ ਜਿਹੜੇ ਕਿ ਕਾਰੀਗਰ ਨੇ ਉਹ ਨੰਗੇ ਪੈਰ ਨੇ, ਸਿਰ ਢਕਿਆ ਹੋਇਆ ਤੇ ਪੂਰੀ ਆਸਥਾ ਇਹਨਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ।
ਬਿਲਕੁਲ ਜੀ ਬਿਲਕੁਲ।
ਹੂੰ
ਇਹਨਾਂ ਨੂੰ ਸਵੇਰੇ ਪਹਿਲੇ ਸਫਾਈ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਕੰਮ ਦਿੱਤਾ ਜਾਂਦਾ।
ਹਾਂ। ਹੂੰ ਜੀ।
ਸੋ ਦੇਖ ਸਕਦੇ ਹੋ ਤਸਵੀਰਾਂ, ਤੇ ਦੂਜੇ ਪਾਸੇ ਵੀ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਕਿ ਕਾਰੀਗਰ ਬੈਠਾ ਹੋਇਆ ਉਹ ਵੀ ਪੂਰੀ ਮਰਿਆਦਾ ਤਹਿਤ ਸਿਰ ਢੱਕ ਕੇ ਨੰਗੇ ਪੈਰੀ ਹੀ ਇਹ ਜਿਹੜੇ ਪੂਰੇ ਸਮਾਨ ਨੂੰ ਤਿਆਰ ਕੀਤਾ ਜਾਂਦਾ ਹੈ। ਕਿਵੇਂ ਰਿਸਪੌਂਸ ਹੈਗਾ ਜਦੋਂ ਤੁਸੀਂ ਮਾਰਕੀਟ ਦੇ ਵਿੱਚ ਸੈਂਪਲ ਲੈ ਕੇ ਗਏ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਸਰ, ਮਾਰਕੀਟ ਦੇ ਵਿੱਚ ਸੈਂਪਲ ਲਿਆਉਣ ਦੀ ਲੋੜ ਹੀ ਨਹੀਂ ਪਈ ਹੈ।
ਹੂੰ ਜੀ।
ਪਹਿਲੇ ਪੀਸ ਬਣਾਏ ਤੇ ਮਾਨਨੀय ਸ਼੍ਰੀ ram ਗੋਪਾਲ ਜੀ ਨੂੰ ਦਿੱਤਾ, ਤੇ ਫਿਰ ਜਿਹੜੇ ਵੀ ਸਨਮਾਨਿਤ ਸ਼ਖਸੀਅਤਾਂ ਹੈਗੀਆਂ ਨੇ ਉਹਨਾਂ ਦੀ ਕਾਲ ਆਉਂਦੀਆਂ ਗਈਆਂ।
ਹੂੰ ਹੂੰ ਹੂੰ
ਇਸ ਤਰ੍ਹਾਂ ਗੁਰਦੀਪ ਗੋਸ਼ਾ ਜੀ ਵੀ ਆਏ, ਉਹਨਾਂ ਨੂੰ ਸਨਮਾਨ ਸਹਿਤ ਮੈਂ ਆਹ ਵਸਤਰ ਭੇਟ ਕੀਤਾ ਤੇ ਉਹਨਾਂ ਨੇ ਤਾਂ ਰੰਗ ਹੀ ਲਿਆਤੇ ਹੈ, ਆਰਡਰ ਵੀ ਦੇਈ ਜਾ ਰਹੇ ਆ।
ਹੂੰ ਹੂੰ ਹਾਂ ਹੂੰ
ਤੇ ਤੁਸੀਂ ਲੋਕ ਆ ਰਹੇ ਹੋ, ਮੈਨੂੰ ਤਾਂ ਪਤਾ ਹੀ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਹਾਂ, ਇਹ ਪ੍ਰਭੂ ram ਜੀ ਦੀ ਪੂਰੀ ਲੀਲਾ ਰਚਾਈ ਹੋਈ ਹੈਗੀ ਹੈ ਜੀ।
ਸਰ, ਮੈਨੂੰ ਪਤਾ ਹੀ ਨਹੀਂ ਵੀ ਮੈਂ 8 ਸਾਲ ਪਹਿਲੇ ਕੁਝ ਕੀਤਾ ਸੀਗਾ ਤੇ ਮੈਨੂੰ ਅੱਜ ਇਹ ਰਿਜ਼ਲਟ ਮਿਲਣਾ ਹੈਗਾ, ਮੈਨੂੰ ਨਹੀਂ ਪਤਾ ਸੀਗਾ।
ਹਾਂ। ਹੂੰ ਹੁਣ ਅਸੀਂ ਮਾਰਕੀਟ ਦੀ ਸਟੋਰੀ ਵੀ ਕਰ ਰਹੇ ਹਾਂ, ਉੱਥੇ ਜਿਹੜੇ ਕਿ ਕਈ ਹੌਜ਼ਰੀ ਵਪਾਰੀ ਨੇ ਵਿਹਲੇ ਬੈਠੇ ਨੇ, ਪਰ ਜਦੋਂ ਤੁਸੀਂ ਆਹ ਇੱਕ ਯੂਨੀਕ ਜਿਹਾ ਆਈਡੀਆ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਤਾਂ ਸ਼ੁਰੂਆਤ ਕਿਵੇਂ ਹੋਈ ਸੀ ਇਹਦੀ?
ਸਰ, ਸ਼ੁਰੂਆਤ ਦੀ ਗੱਲ ਇਸ ਤਰ੍ਹਾਂ ਹੈ, ਰੋਜ਼ ਨਵੀਂ ਸ਼ੁਰੂਆਤ ਹੋ ਰਹੀ ਹੈ।
ਹਾਂ।
ਕੱਲ੍ਹ ਤੋਂ ਮੈਂ ਪਹਿਲੀ ਵਾਰੀ ਕੈਮਰੇ ਅੱਗੇ ਆਇਆ ਵਾਂ ਤੇ ਅੱਜ ਸਵੇਰੇ ਮੈਨੂੰ ਮਤਲਬ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਨਕੁਆਇਰੀ ਆ ਰਹੀ ਵੀ ਮੈਨੂੰ 1000 ਪੀਸ ਚਾਹੀਦਾ, 1500 ਪੀਸ ਚਾਹੀਦਾ।
ਹੂੰ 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 ਹੂੰ
ਮੇਰੇ ਆਪਣੇ ਹੀ ਬਲੱਡ ਰਿਲੇਸ਼ਨ ਦੇ ਵਿੱਚ ਮੈਨੂੰ ਫੋਨ ਆ ਗਿਆ ਵੀ ਮੈਨੂੰ 1500 ਪੀਸ ਦੇ ਦੇ।
ਹੂੰ
ਹੁਣ ਮੈਨੂੰ ਪੱਕਾ ਰਿਸਪੌਂਸ ਹੈ ਵੀ ਮੈਂ ਇਹਨੂੰ ਕਿੱਦਾਂ ਕੰਟਰੋਲ 'ਚ ਲੈ ਕੇ ਉਹਨਾਂ ਨੂੰ ਭੁਗਤਾਣਾ ਵੀ ਹੈ।
ਹਾਂ ਹਾਂ। ਸੋ ਪੂਰਾ ਦਿਨ ਰਾਤ ਤੁਸੀਂ ਫਿਰ ਕੰਮ ਕਰ ਰਹੇ ਹੋ, ਜ਼ੋਰਾਂ ਤੇ ਪੂਰਾ ਕੰਮ?
ਭਈਆ, ਘਰ ਬਿਲਕੁਲ ਨਾਲ ਹੈ, ਸਵੇਰੇ 5 ਵਜੇ ਆ ਜਾਈਦਾ, ਰਾਤ ਨੂੰ 11 ਵੱਜਣ 12 ਵੱਜਣ ਇੱਥੇ ਰਹੀਦਾ, ਲੇਬਰ ਨੂੰ ਖਾਣਾ ਖਵਾ ਕੇ ਰਾਤ ਵੀ ਲਵਾ ਲਈਦੀ ਹੈ।
ਹਾਂ ਹਾਂ। ਸੋ ਦੋ ਚੀਜ਼ਾਂ ਹੋ ਗਈਆਂ, ਇੱਕ ਤਾਂ ਠੰਡ ਵੀ ਪੂਰੇ ਜ਼ੋਰ ਫੜ ਲਈ ਹੈ ਹੁਣ, ਤੇ ਦੂਜਾ Ayodhya ਦੀ 22 ਤਰੀਕ ਵੀ ਨੇੜੇ ਆ ਰਹੀ ਹੈ, ਸੋ ਡਿਮਾਂਡ ਤਾਂ ਕਾਫੀ ਤੇਜ਼ੀ ਤਾਂ ਹੋਈ ਨਹੀਂ।
ਸਰ, ਜੋ ਕੱਲ ਤੋਂ ਬਾਅਦ ਰਿਸਪੌਂਸ ਹੈ ਨਾ, ਉਹ ਇਹ ਕਹਿ ਰਿਹਾ ਵੀ 22 ਤਰੀਕ ਤੋਂ ਬਾਅਦ ਅਸੀਂ ਟ੍ਰੇਨਾਂ ਤੇ ਜਾਣਾ ਹੈ।
ਹਾਂ।
ਜਦੋਂ ਟ੍ਰੇਨਾਂ ਤੇ ਜਾਣਾ ਤੇ 22 ਤਰੀਕ ਤੋਂ ਬਾਅਦ ਠੰਡ ਖਤਮ ਨਹੀਂ ਹੋਣੀ, ਤਦ ਲੋਕਾਂ ਨੇ 22 ਤਰੀਕ ਤੋਂ ਬਾਅਦ ਜ਼ਿਆਦਾ ਪਾ ਕੇ ਜਾਣਾ ਵਾ, ਵੀ ਇੱਕ ਦਿਨ ਵਾਸਤੇ ਨਹੀਂ ਹੈ, ਲੋਕਾਂ ਨੇ ਤਾਂ ਜਾਣਾ ਹੀ ਜਾਣਾ।
ਹੂੰ ਹਾਂ
ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਤੁਸੀਂ 22 ਤਰੀਕ ਤੱਕ ਨਾ ਆਈਓ, ਤੇ ਉੱਥੇ ਤਦ ਹੀ ਜਾਣਗੇ ਜਦੋਂ ਪ੍ਰਾਣ ਪ੍ਰਤਿਸ਼ਠਾ ਹੋ ਜਾਏਗੀ ਤੇ ਪ੍ਰਭੂ ਵਿਰਾਜਮਾਨ ਹੋ ਜਾਣਗੇ ਤੇ ਉਹਨਾਂ ਦੇ ਦਰਸ਼ਨ ਕਰਨ ਜਾਣਗੇ।
ਹਾਂ ਹੂੰ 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 ਹੂੰ
ਮੇਰੀ ਇੱਕ ਛੋਟੀ ਜਿਹੀ ਬੇਨਤੀ ਵੀ ਹੈ, ਪ੍ਰਭੂ ਵਾਸਤੇ ਘਰੋਂ ਦੀ ਪ੍ਰਸ਼ਾਦ ਬਣਾ ਕੇ ਜ਼ਰੂਰ ਲੈ ਕੇ ਜਾਈਓ, ਆਹ ਵਸਤਰ ਪ੍ਰਸ਼ਾਦ ਪਾ ਕੇ ਜਾਈਓ ਤੇ ਆਪਣੇ ਆਪਣੇ ਘਰਾਂ ਚੋਂ ਪ੍ਰਸ਼ਾਦ ਜ਼ਰੂਰ ਬਣਾ ਕੇ ਲੈ ਕੇ ਜਾਈਓ ਪ੍ਰਭੂ ਵਾਸਤੇ।
ਜੀ। ਹਾਂ ਹਾਂ ਸੋ ਇਹ ਕਲਰ ਕੰਬੀਨੇਸ਼ਨ ਤੁਸੀਂ ਬਹੁਤ ਜਿਹੜਾ ਕਿ ਯੂਨੀਕ ਜਿਹਾ ਕੀਤਾ ਹੈਗਾ, ਜਿਸ ਦੇ ਨਾਲ ਧਾਰਮਿਕ ਬਿਰਤੀ ਵੀ ਜੁੜੀ ਹੋਈ ਹੈਗੀ ਹੈ। ਯੈਲੋ ਵੀ ਜਿਹੜਾ ਕੀ ਹੋ ਗਿਆ, ਇਹ ਭਗਵੇ ਦੇ ਵਿੱਚ ਸ਼ਾਮਲ ਹੋ ਜਾਂਦਾ, ਤੇ ਆ ਸਗੋਂ ਜਿਹੜਾ ਅੱਖਰਾਂ ਤੋਂ ਉਭਾਰ ਹੈ ਉਹ ਵੀ ਉੱਪਰ ਉੱਭਰ ਕੇ ਆ ਰਿਹਾ।
ਭਗਵਾਨ ਰੰਗ, ਇਹ ਜਿਹੜਾ ਇੱਕ ਰੰਗ ਹੈ ਨਾ, ਇਹ ਐਨਰਜੈਟਿਕ ਰੰਗ ਹੈ।
ਹੂੰ
ਇਹ ਰੰਗ ਨੂੰ ਸਾਰੇ ਸਾਧੂ ਸੰਤ ਪਹਿਨਦੇ ਨੇ।
ਹੂੰ
ਇਹਦੇ ਨਾਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਉੱਤੇ ਪੂਰਾ ਕੰਟਰੋਲ ਰਹਿੰਦਾ ਹੈ।
ਹਾਂ ਹੂੰ ਹਾਂ
ਇਹ ਸੰਤਾਂ ਵਾਲਾ ਰੰਗ ਹੈ। ਇਸ ਕਰਕੇ ਪ੍ਰਭੂ ਦੇ ਨਾਮ ਦੇ ਵਿੱਚ ਐਸੀ ਸ਼ਕਤੀ ਹੈ ਵੀ ਤੁਹਾਡੀ ਜਿਹੜੀ ਇਹ ਵਿਸ਼ੇ ਵਿਕਾਰ ਨੇ ਇਹਨੂੰ ਕੱਟਦੇ ਨੇ।
ਹੂੰ ਹਾਂ ਹੂੰ
ਇਸੇ ਰੰਗ ਦਾ ਜ਼ਿਆਦਾ ਆਰਡਰ ਆ ਰਿਹਾ।
ਹੂੰ ਸੋ ਦੇਖ ਸਕਦੇ ਹੋ ਕਿ ਇਹ ਜਿਹੜੇ ਕਿ ਫੈਕਟਰੀ ਦੇ ਓਨਰ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਪਹਿਲਾਂ ਮਾਂ ਦੇ ਜਿਹੜੇ ਕਿ ਇੱਕ ਸਵੈਟਰ ਤੋਂ ਸ਼ੁਰੂਆਤ ਕੀਤੀ, ਜਿਸ ਦੇ ਉੱਪਰ ਮਾਂ ਲਿਖਿਆ ਹੋਇਆ ਸੀ। ਮਰਹੂਮ ਸ਼੍ਰੀ ਨਰਿੰਦਰ ਚੰਚਲ ਜੀ ਤੋਂ ਇਹ ਕਾਫੀ ਪ੍ਰਭਾਵਿਤ ਹੋਏ ਤੇ ਉਹਨਾਂ ਤੋਂ ਹੀ ਇਹ ਪ੍ਰੇਰਣਾ ਲੈ ਕੇ ਇਹ ਪੀਸ ਤਿਆਰ ਕੀਤਾ ਹੈ, ਜਿਸ ਤੋਂ ਬਾਅਦ ਹੁਣ Ayodhya ਦੇ ਵਿੱਚ Ram Mandir ਨਿਰਮਾਣ ਹੋ ਰਿਹਾ, ਉਸ ਦੇ ਲਈ ਇਹ ਜਿਹੜਾ ਕਿ ਸਪੈਸ਼ਲ ਪੀਸ ਬਣਾਇਆ ਜਿਹੜਾ। ਸੋ ਜਿਹੜੇ ਵੀ ਸ਼ਰਧਾਲੂ 22 ਤਰੀਕ ਨੂੰ Ayodhya ਦੇ ਵਿੱਚ ਜਾ ਰਹੇ ਨੇ ਮੰਦਿਰ ਦੇ ਉਦਘਾਟਨ ਦੇ ਵਿੱਚ ਸ਼ਾਮਲ ਹੋਣ ਲਈ, ਹਰ ਕੋਈ ਇਸ ਜਿਹੜਾ ਕਿ ਸਵੈਟਰ ਨੂੰ ਪਾਉਣ ਦੇ ਲਈ ਉਤਸੁਕ ਹੈਗਾ ਹੈ। ਸੋ ਤੁਸੀਂ ਵੀ ਜੇਕਰ ਜਾ ਰਹੇ ਹੋ ਤਾਂ ਇਹ ਜਿਹੜੀ ਕਿ ਵੱਖਰੀ ਚੀਜ਼ ਬਣਾਈ ਗਈ ਹੈ, ਸੋ ਇਸ ਨੂੰ ਜ਼ਰੂਰ ਇੱਕ ਵਾਰ ਪਾ ਕੇ ਦੇਖੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।